ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, welcome ਆਪਣੇ ਨਵੇਂ ਬਲੌਗ 'ਚ। ਅੱਜ ਦੇ ਬਲੌਗ 'ਚ ਲੱਗੇ ਆਪਾਂ ਆਪਣੇ K S ਰੀਪਰ ਦੀ ਰਿਪੇਅਰ ਕਰਨ ਬਾਰੇ ਤੁਹਾਨੂੰ ਸਾਰੀ ਟੋਟਲ ਇਨਫੋਰਮੇਸ਼ਨ ਦੇਵਾਂਗੇ, ਕੀ ਕੁਛ ਹੋਣ ਵਾਲਾ ਆਪਣੇ ਰੀਪਰ ਬਾਰੇ ਜਾਣਕਾਰੀ ਦੇਵਾਂਗੇ K S ਬਾਰੇ। ਅਤੇ ਬਾਕੀ ਜਿਵੇਂ ਪਹਿਲਾਂ ਪਿਛਲੀ ਵਾਰ ਵੀਡੀਓ ਪਾਈਆਂ ਸੀਗੀਆਂ ਵੀ ਗੇਅਰ ਦੀ ਸੈਟਿੰਗ ਕਿਵੇਂ ਕਰਨੀ ਆ, ਜਾਲ ਦੀ ਵਿੱਚ ਜਿਹੜਾ ਹੁੰਦਾ ਇਹਦੇ ਆਪਣੇ ਉਹਦੀ ਸੈਟਿੰਗ ਕਿਵੇਂ ਕਰਨੀ ਆ, ਅਤੇ ਬਾਕੀ ਬੈਰਿੰਗਾਂ ਬਾਰੇ ਵੀ ਕਿਵੇਂ ਇਹਨਾਂ ਨੂੰ ਆਪਾਂ ਦੇਖਣਾ ਵੀ ਢਿੱਲ ਵੀ ਕਿੰਨੀ ਕੁ ਜ਼ਿਆਦਾ ਆ, ਘੱਟ ਵੱਧ ਆ, ਵੀ ਚੱਲ ਸਕਦਾ ਕਿ ਨਹੀਂ, ਉਹਦੇ ਬਾਰੇ, ਬੈਲਟਾਂ ਬਾਰੇ ਟੋਟਲ ਇਨਫੋਰਮੇਸ਼ਨ ਆਪਾਂ ਦੇਵਾਂਗੇ ਆਪਣੇ ਬਲੌਗ 'ਚ। ਹਰੇਕ ਪਾਰਟ ਦੀ ਆਪਾਂ ਅਲੱਗ-ਅਲੱਗ ਤੋਂ ਵੀਡੀਓ ਬਣਾਵਾਂਗੇ ਅਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਬਾਕੀ ਹੁਣ ਆਪਾਂ ਸ਼ੈੱਡ 'ਚ ਲਈ ਸੀ ਅੱਜ ਆਪਣੀ ਰੀਪਰ ਬਾਹਰ ਕੱਢ ਅਤੇ ਤੁਹਾਨੂੰ ਦਿਖਾਉਣੇ ਆਗੇ ਆਪਣੇ ਹੁਣ ਰੀਪਰ ਦਾ ਕੀ ਕੁਛ ਹੋਣ ਵਾਲਾ। ਬਣੇ ਰਹੋ ਜੀ ਆਪਣੇ ਅੱਜ ਦੀ ਵੀਡੀਓ ਦੇ ਨਾਲ। ਲਓ ਜੀ ਭਰਾਵੋ, ਜਿਹੜੀ ਨਾਲ ਆਪਾਂ ਪਾ ਕੇ ਹੁਣ ਰੀਪਰ ਲਿਆ ਸੀ ਬਾਹਰ ਕੱਢ, ਅਤੇ ਇਹਦੇ ਨਾਲ ਆਪਾਂ ਪਿਛਲੀ ਵਾਰ ਚੱਕਰ ਮਿਲਾਈ ਸੀਗੇ ਜਿਹੜੀ ਦੇ ਗੇਅਰ ਨਾਲ, ਗੇਅਰ ਦੀਆਂ ਆਪਣੇ ਵਿੱਚੋਂ ਗਰਾਰੀਆਂ ਬਦਲੀਆਂ ਸੀ ਇਹਦੀਆਂ। ਅਤੇ ਬਾਈਆਂ ਦੇ ਬਹੁਤ ਦੇ ਕਮੈਂਟ ਵੀ ਆਏ ਅਤੇ ਨੰਬਰ ਵੀ ਦਿੱਤਾ ਸੀਗਾ ਅਤੇ ਫੋਨ 'ਤੇ ਫਿਰ ਗੱਲਬਾਤ ਵੀ ਹੋਈ ਸੀ। ਅਤੇ ਫਿਰ ਗੇਅਰ ਦੀਆਂ ਗਰਾਰੀਆਂ ਦੀ ਸੈਟਿੰਗ ਕਰਾਈ ਸੀ ਅਸੀਂ ਇਹਨੇ, ਕਿਉਂਕਿ ਜੇਡੀ ਦੇ ਹੁੰਦੇ ਨੇ ਚੱਕਰ ਘੱਟ, ਅਤੇ ਇਸੇ ਕਰਕੇ ਇਹ ਇਹਨਾਂ ਨੂੰ ਪੰਦਰਾਂ ਕੁ ਸੌ ਦੇ ਚੱਕਰ 'ਤੇ ਚੱਲਦਾ ਕਰਿਆ ਸੀ ਇਹ। ਅਤੇ ਉਹਦੇ ਬਾਰੇ ਵੀ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਆਪਾਂ ਅੱਗੇ ਜੋ ਜੋ ਵੀਡੀਓ ਬਣਾਵਾਂਗੇ। ਹਰੇਕ ਪਾਰਟ ਦੀ ਆਪਾਂ ਅਲੱਗ-ਅਲੱਗ ਤੋਂ ਵੀਡੀਓ ਬਣਾਉਣੀ ਆ, ਕਿਉਂਕਿ ਨਹੀਂ ਫਿਰ ਲੰਬੀ ਹੋ ਜਾਂਦੀ ਵੀਡੀਓ। ਫਿਰ ਜਾਲ ਦੀ ਵਗੈਰਾ ਸਾਰੀ ਸੈਟਿੰਗ ਦੀ। ਅਤੇ ਹੁਣ ਆਹ ਜਿਹੜੇ ਪੈਪ ਨੇ ਜਿਵੇਂ ਇਹਨਾਂ ਦੀ ਆ ਪੈਪਾਂ ਨੂੰ ਖੋਲ੍ਹ ਕੇ ਆਪਾਂ ਇਹਦੀ ਚੰਗੀ ਤਰ੍ਹਾਂ ਚੈਕਿੰਗ ਕਰ ਲਾਂਗੇ। ਹੁਣ ਤਾਂ ਇਹਦੇ ਪਲਾਸਟਿਕ ਦੇ ਹੁੰਦੇ ਨੇ, ਬਹੁਤ ਛੇਤੀ ਵੱਢੇ ਨਹੀਂ ਜਾਂਦੇ, ਪਰ ਫਿਰ ਵੀ ਜੇ ਵੱਢੇ ਜਾਣ ਫਿਰ ਸੀਜ਼ਨ ਦੇ ਵਿੱਚ ਕੰਮ ਚੱਲਦਾ ਵਿੱਚ ਰੁਕਾਵਟ ਆ ਜਾਂਦੀ ਆ। ਅਤੇ ਬਾਕੀ ਸਾਰਾ ਆਹ ਖੋਲ੍ਹ ਕੇ ਆਪਾਂ ਇਹਦੀਆਂ ਬੈਲਟਾਂ ਬੁਲਟਾਂ ਲਾ ਕੇ ਇਹਦੀ ਚੈੱਕ ਕਰਾਂਗੇ। ਅਤੇ ਬਲੇਟ ਲੱਗ ਗਏ ਸੀ ਆਪਾਂ ਇਹਦੇ ਖੋਲ੍ਹਣ, ਕਿਉਂਕਿ ਇਹਦੇ ਪਿਛਲੇ ਵੱਲ ਲਪੇਟੇ ਲੱਗਣ ਵਾਲੇ ਨੇ, ਲਪੇਟੇ ਲੱਗਣ ਵਾਲੇ ਉਹ ਦੱਸਦੇ ਹਾਂ ਉਹ ਮਗਰਲੇ ਪਾਸੇ ਹੁੰਦੇ ਨੇ ਜਿਹੜੀ ਲਪੇਟੇ ਦੇ ਬਲੇਡ ਖੋਲ੍ਹਦੇ ਸੀ, ਕਿਉਂਕਿ ਨਹੀਂ ਫਿਰ ਇਹ ਲੱਗਦੇ ਨੇ ਵਿੱਚ। ਜਾਲ ਜੂਲ ਆਪਾਂ ਸਾਰਾ ਬਾਹਰ ਕੱਢ ਲੈਣਾ ਇਹਦਾ। ਮਗਰਲੇ ਪਾਸੋਂ ਲਪੇਟੇ ਦਿਖਾਉਣੇ ਆਪਾਂ ਇਹਦੇ। ਆਹ ਲਪੇਟੇ ਦੇ ਲੱਗਣ ਵਾਲੇ ਨੇ। ਹੁਣ ਤਾਂ ਪੱਖੇ ਪਿਛਲੀ ਵਾਰ ਆਪਾਂ ਲਾਤੇ ਸੀ ਇਹਦੇ ਨਵੇਂ। ਅਤੇ ਉੱਪਰਲੇ ਪਾਸੇ ਆ ਇੱਥੇ ਇਹਦੇ ਗਲੀਆਂ ਨਿਕਲ ਗਈਆਂ, ਸੱਲਰੇ ਵੱਜ ਵੱਜ। ਉਹ ਉੱਪਰਲੇ ਪਾਸੇ ਤੁਸੀਂ ਜਿਵੇਂ ਦੇਖਦੇ ਹੋਗੇ, ਉਹ ਦੇਖੋ, ਹਾਂ ਉਹ ਗਲੀਆਂ ਨਿਕਲੀਆਂ ਉੱਥੇ, ਮਤਲਬ ਲਪੇਟੇ ਲੱਗਣਗੇ ਇਹਦੇ, ਲਪੇਟੇ ਲਵਾ ਦੇਣੇ ਨੇ ਇਹਦੇ ਆਪਾਂ, ਨਹੀਂ ਫਿਰ ਦੇਖੋ ਜਿਵੇਂ ਉਹ ਤੁਸੀਂ ਸਾਹਮਣੇ ਉਹ ਦੇਖ ਰਹੇ ਹੋ ਜਿਵੇਂ ਆਹ ਆਹ ਉੱਪਰਲੇ ਪਾਸੇ ਇਹ ਲਪੇਟੇ ਲੱਗਣਗੇ ਸਾਰੇ ਪੱਖੇ ਪੁੱਖੇ ਖੋਲ੍ਹ ਕੇ ਅਤੇ ਉੱਪਰੋਂ ਤਈਆਂ ਆਪਾਂ ਬਲੇਡ ਖੋਲ੍ਹ ਰਹਾਂਗੇ, ਇਹਦੇ ਲਪੇਟੇ ਲਵਾ ਦੇਣੇ ਇਹਦੇ ਆਪਾਂ। ਅਤੇ ਬਾਕੀ ਕੰਮ ਕਾਰ ਦੀ ਆਪਾਂ ਹਰੇਕ ਪਾਰਟ ਦੀ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਕੇ, ਅਤੇ ਆਪਣੇ ਚੈਨਲ ਨੂੰ ਦੇ ਨਾਲ ਬਣੇ ਰਹੋ ਜੀ। ਅਤੇ ਵੀਡੀਓ ਨੂੰ ਲਾਈਕ, ਕਮੈਂਟਸ ਵੀ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਅੱਗੇ ਅੱਗੇ ਚਲੀ ਜਾਂਦੀ ਹੈ ਸ਼ੇਅਰ ਕਰਨਾ। ਬਾਕੀ ਬੈਰਿੰਗ ਆਪਾਂ ਬੈਲਟਾਂ ਖੋਲ੍ਹ ਕੇ ਸਾਰੀਆਂ ਬਾਹਰ ਕੱਢ ਕੇ ਉਹਦੇ ਬਾਰੇ ਅਤੇ ਉਹਦੀ ਆਪਾਂ ਢਿੱਲ ਢੁੱਲ ਹੋਈ ਉਹ ਕੱਢ ਦੇਵਾਂਗੇ, ਅਤੇ ਨਹੀਂ ਚਲੋ ਜਿੰਨਾ ਕੁ ਚੱਲੀ ਜਾਂਦਾ ਚੱਲੀ ਜਾਂਦਾ। ਬਾਕੀ ਜਿੱਥੇ ਮਾਲ ਮੂਲ ਲੱਗਣ ਵਾਲਾ ਜਿਹਦੇ, ਉਹ ਵੀ ਹਰੇਕ ਚੀਜ਼ ਦੀ ਆਪਾਂ ਪਾਰਟ ਤੋਂ ਮਤਲਬ ਹਰੇਕ ਪਾਰਟ ਦੀ ਵੀਡੀਓ ਬਣਾਵਾਂਗੇ। ਬਾਕੀ ਗੇਅਰ ਅਤੇ ਜਿਹੜੀ ਟਰੈਕਟਰ ਦੀ ਆਪਾਂ ਚੱਕਰਾਂ ਦੀ ਸੈਟਿੰਗ ਕਰਨੀ ਆ, ਉਹਦੀ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ, ਕਿਉਂਕਿ ਬਾਰ-ਬਾਰ ਪੁੱਛਿਆ ਜਾਂਦਾ ਸੀਗਾ ਬਾਈ ਇਹਦੇ ਚੱਕਰ ਕਿਵੇਂ ਆਉਣਗੇ, ਫਾਰਮ ਟਰੈਕ ਦੇ ਕਿਵੇਂ ਆਉਣਗੇ, ਹੋਲੈਂਡ ਦੇ, ਜੌਂਡੀਅਰ ਦੇ, ਤਾਂ ਤੁਹਾਨੂੰ ਆਪਾਂ ਦੱਸੀ ਦਿੱਤੇ ਸੀਗੇ ਨਾ ਵੀ ਆ ਉਹਦੇ, ਕਿਉਂਕਿ ਪਹਿਲਾਂ ਚੱਕਰਾਂ ਦੇ ਰੇਟਡ, ਇੰਜਨ ਦੇ ਰੇਟਡ ਵੀ ਕਿੰਨੇ ਦਾ ਆਉਂਦਾ, ਕਿੰਨੇ ਚੱਕਰਾਂ ਦੇ ਚਲਾਉਣਾ, ਉਹ ਪਤਾ ਹੋਣਾ ਜ਼ਰੂਰੀ ਆ। ਅਤੇ ਉਸ ਤੋਂ ਬਾਅਦ ਗੇਅਰ ਦਾ ਪਤਾ ਹੋਣਾ ਜ਼ਰੂਰੀ ਆ ਵੀ ਕਿੰਨੇ ਦਾ, ਕਿਉਂਕਿ ਅਸੀਂ ਗੇਅਰ ਨਾ ਅਸੀਂ ਕਹਿ ਦਿੰਦੇ ਹਾਂ ਵੀ ਜਿਵੇਂ ਬਰਾਬਰ ਦਾ ਉਹਨੂੰ ਅਸੀਂ ਇੱਕ ਦਾ ਕਹਿ ਦਿੰਦੇ ਹਾਂ, ਜੇ ਸਵਾ ਦਾ ਹੋਵੇ, ਡੇਢ ਗੇੜਾ ਪਵੇ, ਉਹਨੂੰ ਸਵਾ ਦਾ ਕਹਿ ਦਿੰਦੇ ਆਂਗੇ, ਮਤਲਬ ਇੱਕ ਤੋਂ ਥੋੜ੍ਹਾ ਜਿਹਾ ਉੱਪਰ ਹੋਵੇ ਸਵਾ, ਡੇਢ ਨੂੰ ਅਸੀਂ ਇੱਕ ਪੁਆਇੰਟ ਪੰਜ ਕਹਿ ਦਿੰਦੇ ਹਾਂ। ਵਿੱਚ ਭਰਾ ਸਾਡੇ ਇੱਕ ਪੁਆਇੰਟ ਤੇਤੀ ਕਹਿੰਦੇ ਆ, ਕੋਈ ਕੋਈ ਇੱਕ ਪੁਆਇੰਟ ਛਿਆਹਠ ਕਹਿੰਦਾ ਨਾ। ਦੇਖੋ ਹਰੇਕ ਬੰਦੇ ਦੀ ਆਪਣੀ ਆਪਣੀ ਥਿਊਰੀ ਹੁੰਦੀ ਆ, ਅਤੇ ਉਹਦੇ ਹਿਸਾਬ ਨਾਲ ਹੀ ਫਿਰ ਅੱਗੇ ਪੂਲੀਆਂ ਪੈਣੀਆਂ ਨੇ। ਪੂਲੀ ਜਿਹੜੀ ਪਿਛਲੀ ਹੁੰਦੀ ਆ ਉਹ ਆਪਾਂ ਅੱਠ ਤੋਂ ਥੱਲੇ ਨੀਚੇ ਕਿਤੇ ਪਾਈ ਨਹੀਂ, ਕਿਉਂਕਿ ਫਿਰ ਤੇਲ ਦੀ ਕੰਜੈਕਸ਼ਨ ਵਧ ਜਾਂਦੀ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ ਬਾਹਲੀ ਛੋਟੀ ਪਾਉਣ ਦਾ। ਉਹਨੂੰ ਤਾਂ ਪੂਲੀਆਂ ਦੀ ਸੈਟਿੰਗ ਜ਼ਰੂਰ ਕਰ ਲਓ ਵੀ ਪੂਲੀਆਂ ਦੇ ਪੈਸੇ ਜਾਂ ਦੋ ਤਿੰਨ ਹਜ਼ਾਰ ਰੁਪਇਆ ਲੱਗਦਾ ਨਹੀਂ, ਫਿਰ ਜੇ ਤੇਲ ਜ਼ਿਆਦਾ ਉਦੋਂ ਜ਼ਿਆਦਾ ਖਾ ਜਾਂਦਾ। ਬਾਕੀ ਹਰੇਕ ਪਾਰਟ ਦੀ ਆਪਾਂ ਵੀਡੀਓ ਅਲੱਗ-ਅਲੱਗ ਬਣਾਵਾਂਗੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਬਾਕੀ ਹੋਰ ਵੀਡੀਓ ਆਪਣੀ ਦੇਖਣ ਲਈ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।